ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ। ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਾਂ ਸਮਰ ਕੈਂਪ ਤੋਂ ਪਹਿਲਾਂ ਭਾਈ ਮਨੀ ਸਿੰਘ ਜੀ ਦਾ ਇਤਿਹਾਸ ਸ਼ੁਰੂ ਕੀਤਾ ਸੀ। ਦੋ ਭਾਗਾਂ ਦੇ ਵਿੱਚ ਪਹਿਲਾਂ ਆਪਾਂ ਨੇ ਜਿਹੜਾ ਇਤਿਹਾਸ ਹੈ ਉਹਦੀ ਸਾਂਝ ਪਾਈ ਸੀ। ਅੱਜ ਆਪਾਂ ਭਾਈ ਮਨੀ ਸਿੰਘ ਜੀ ਦਾ ਇਤਿਹਾਸ ਤੀਸਰੇ ਭਾਗ ਦੇ ਰਾਹੀਂ ਸਾਂਝਾ ਕਰਨ ਲੱਗੇ ਹਾਂ। ਪਿਛਲੀਆਂ ਕਲਾਸਾਂ ਦੇ ਵਿੱਚ ਆਪਾਂ ਨੇ ਸਮਝਿਆ ਸੀ ਕਿ ਕਿੱਥੇ ਭਾਈ ਮਨੀ ਸਿੰਘ ਜੀ ਦਾ ਜਨਮ ਹੋਇਆ, ਕਿਸ ਤਰੀਕੇ ਨਾਲ ਉਹ ਗੁਰੂ ਹਰਰਾਏ ਸਾਹਿਬ ਜੀ ਦੀ ਸ਼ਰਨ ਵਿੱਚ ਆਉਂਦੇ ਨੇ, ਗੁਰੂ ਹਰਰਾਏ ਸਾਹਿਬ ਜੀ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸੇਵਾ ਵਿੱਚ ਲੱਗਦੇ ਨੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਚਾਰਕ ਦੌਰਿਆਂ ਤੇ ਜਾਂਦੇ ਨੇ, ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਜਾਂਦੇ ਨੇ। ਉਸ ਸਮੇਂ ਭਾਈ ਮਨੀ ਸਿੰਘ ਜੀ ਵੀ ਨਾਲ ਜਾਂਦੇ ਨੇ। ਫਿਰ ਅਨੰਦਪੁਰ ਸਾਹਿਬ ਰਹਿ ਕੇ ਗੁਰਬਾਣੀ ਦੀਆਂ ਪੋਥੀਆਂ ਲਿਖਣ ਦੀ ਸੇਵਾ ਕਿਹਨਾਂ ਨੇ ਸੰਭਾਲੀ? ਭਾਈ ਮਨੀ ਸਿੰਘ ਜੀ ਨੇ। ਫਿਰ ਜਦੋਂ ਭੰਗਾਣੀ ਦਾ ਯੁੱਧ ਹੋਇਆ, ਉਸ ਸਮੇਂ ਭਾਈ ਮਨੀ ਸਿੰਘ ਜੀ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ। ਫਿਰ ਅਨੰਦਪੁਰ ਸਾਹਿਬ ਵਿਖੇ ਰੋਜ਼ਾਨਾ ਗੁਰਬਾਣੀ ਦੀ ਕਥਾ ਕਰਨ ਦੀ ਸੇਵਾ ਭਾਈ ਮਨੀ ਸਿੰਘ ਜੀ ਕਰਿਆ ਕਰਦੇ ਸਨ। ਅਨੰਦਪੁਰ ਸਾਹਿਬ ਦੀ ਜਦੋਂ ਜੰਗ ਹੋਈ, ਮੁਗਲਾਂ ਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਸੱਤ ਮਹੀਨੇ ਅੱਠ ਮਹੀਨਿਆਂ ਦਾ ਸਮਾਂ ਮੰਨਿਆ ਜਾਂਦਾ ਕਿ ਘੇਰਾ ਪਾਈ ਰੱਖਿਆ। ਉਸ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਸਮੇਂ ਵੀ ਭਾਈ ਮਨੀ ਸਿੰਘ ਜੀ ਨਾਲ ਨੇ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੱਲ ਚੱਲਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਜਿਹੜੇ ਸਿੱਖ ਨੇ ਦੋ ਜਥਿਆਂ ਦੇ ਵਿੱਚ ਵੰਡੇ ਗਏ। ਕਿੰਨੇ ਜਥਿਆਂ ਵਿੱਚ ਵੰਡੇ ਗਏ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਨਾਂਦੇੜ ਦੀ ਧਰਤੀ ਤੋਂ ਭਾਈ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੂੰ ਪੰਜਾਬ ਸਿੱਖਾਂ ਦਾ ਆਗੂ ਬਣਾ ਕੇ ਕਿਹਨੂੰ ਭੇਜਿਆ ਸੀ? ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ। ਉਹ ਆਪਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇਤਿਹਾਸ ਵਿੱਚ ਪੜ੍ਹਿਆ। ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਕਈ ਸਿੱਖਾਂ ਨੇ ਉਹਨਾਂ ਨੂੰ ਗੁਰੂ ਮੰਨਣਾ ਸ਼ੁਰੂ ਕਰ ਦਿੱਤਾ।
ਇੱਕ ਜਥਾ ਸੀ ਜਿਹੜਾ ਉਹ ਆਪਣੇ ਆਪ ਨੂੰ ਬੰਦਈ ਖਾਲਸਾ ਅਖਵਾਉਂਦਾ ਸੀ, ਠੀਕ ਹੈ। ਬੰਦਈ ਖਾਲਸਾ ਦਾ ਆਗੂ ਸੀ ਭਾਈ ਮਹੰਤ। ਕੌਣ ਸੀ? ਜਿਹੜਾ ਕਿ ਖੇਮਕਰਨ ਦਾ ਰਹਿਣ ਵਾਲਾ ਸੀ। ਬੰਦਈ ਖਾਲਸੇ ਵਾਲੇ ਆਪਸ ਵਿੱਚ ਮਿਲਣ ਸਮੇਂ ਫਤਿਹ ਬੁਲਾਉਂਦੇ ਨੇ। ਜਿਹੜੇ ਤੱਤ ਖਾਲਸਾ ਵਾਲੇ ਨੇ ਉਹ ਕੀ ਬੁਲਾਉਂਦੇ ਨੇ? ਫਤਿਹ ਦਰਸ਼ਨ। ਇਹ ਆਪਾਂ ਨੇ ਪਿਛਲੀਆਂ ਕਲਾਸਾਂ ਦੇ ਵਿੱਚ ਪੜ੍ਹਿਆ। ਹੁਣ ਜਦੋਂ ਇਸ ਗੱਲ ਦਾ ਪਤਾ ਭਾਈ ਮਨੀ ਸਿੰਘ ਜੀ ਨੂੰ ਲੱਗਦਾ ਹੈ ਤਾਂ ਉਹਨਾਂ ਨੇ ਆਪਣੇ ਮਨ ਦੇ ਵਿੱਚ ਸੋਚਿਆ ਕਿ ਇਹ ਜਿਹੜਾ ਨਿੱਤ ਦਾ ਝਗੜਾ ਹੈ, ਜੇਕਰ ਇਸ ਨੂੰ ਖਤਮ ਨਾ ਕੀਤਾ ਗਿਆ ਤਾਂ ਸਿੱਖ ਕੌਮ ਹੈ, ਜਿਸ ਕੌਮ ਨੂੰ ਇੱਕ ਵੱਖਰਾ ਰੂਪ ਦੇਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਰੇ ਗੁਰੂਆਂ ਨੇ ਬੜੀ ਮਿਹਨਤ ਕੀਤੀ, ਸਿੱਖ ਨੇ ਜਿਹੜੇ ਧੜਿਆਂ ਦੇ ਵਿੱਚ ਵੰਡੇ ਜਾਣਗੇ। ਸਿੱਖ ਨੇ ਜਿਹੜੇ ਧੜਿਆਂ ਦੇ ਵਿੱਚ ਨਾ ਵੰਡੇ ਜਾਣ, ਦੀਵਾਲੀ ਦੇ ਸਮੇਂ ਇਕੱਠ ਹੋਇਆ। ਦੀਵਾਲੀ ਦੇ ਸਮੇਂ, ਹਾਂ, ਉਹ ਕਿਵੇਂ ਹੋਇਆ ਇਕੱਠ, ਉਹ ਆਪਾਂ ਪਿਛਲੀ ਕਲਾਸ ਵਿੱਚ ਵੀ ਪੜ੍ਹਿਆ ਸੀ। ਅਗਲਾ ਇਤਿਹਾਸ ਆਪਾਂ ਪੜ੍ਹਨ ਜਾ ਰਹੇ ਹਾਂ। ਦੀਵਾਲੀ ਉਪਰੰਤ ਸਿੱਖਾਂ ਨੇ ਮਾਤਾ ਸੁੰਦਰ ਕੌਰ ਜੀ ਨੂੰ ਸਾਰੇ ਖਤਰਿਆਂ ਤੋਂ ਜਾਣੂ ਕਰਵਾਇਆ। ਮਾਤਾ ਜੀ ਨੇ ਦੂਰ ਦ੍ਰਿਸ਼ਟੀ ਤੋਂ ਕੰਮ ਲੈਂਦੇ ਹੋਏ ਭਾਈ ਮਨੀ ਸਿੰਘ ਜੀ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਇੰਚਾਰਜ ਬਣਾ ਕੇ ਭੇਜਿਆ ਤੇ ਨਾਲੇ ਉਹਨਾਂ ਨੂੰ ਮੁੱਖ ਗ੍ਰੰਥੀ ਥਾਪਿਆ। ਅੰਮ੍ਰਿਤਸਰ ਆ ਕੇ ਆਪ ਨੇ ਸਾਰੇ ਹਾਲਾਤ ਦਾ ਜਾਇਜ਼ਾ ਲਿਆ। ਪਹਿਲਾਂ ਤਾਂ ਸੇਵਾ ਸੰਭਾਲ ਦਾ ਪ੍ਰਬੰਧ ਠੀਕ ਕੀਤਾ, ਫਿਰ ਮਰਿਆਦਾ ਕਾਇਮ ਕੀਤੀ। ਪਿਛਲੀ ਕਲਾਸ ਵਿੱਚ ਪੜ੍ਹਿਆ ਸੀ ਕਿ ਦੀਵਾਲੀ ਤੇ ਜਿਹੜਾ ਇਕੱਠ ਹੈ ਉਹ ਸੱਦਿਆ ਜਾਏਗਾ, ਠੀਕ ਹੈ। ਕਿਤੇ ਵੀ ਆਪਾਂ ਨੇ ਕੋਈ ਫੰਕਸ਼ਨ ਕਰਨਾ ਹੋਏ, ਇਕੱਠ ਕਰਨਾ ਹੋਏ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ, ਤਾਂ ਸਰਕਾਰ ਤੋਂ ਆਗਿਆ ਲੈਣੀ ਪੈਂਦੀ ਹੈ। ਆਗਿਆ ਮਿਲ ਗਈ, ਪਰ ਹਾਲਾਤ ਠੀਕ ਨਾ ਹੋਣ ਕਰਕੇ ਇਹ ਸਾਰਾ ਕੁਝ ਰੱਦ ਕਰ ਦਿੱਤਾ ਗਿਆ। ਫਿਰ ਜਦੋਂ ਇਸ ਗੱਲ ਤੋਂ ਮਾਤਾ ਸੁੰਦਰ ਕੌਰ ਜੀ ਨੂੰ ਜਾਣੂ ਕਰਵਾਇਆ, ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਤਾਂ ਉਹਨਾਂ ਨੇ ਭਾਈ ਮਨੀ ਸਿੰਘ ਜੀ ਦੀ ਇਸ ਕੰਮ ਵਾਸਤੇ ਡਿਊਟੀ ਲਗਾਈ ਕਿ ਉੱਥੇ ਜਾ ਕੇ ਵੇਖੋ ਮਸਲਾ ਕੀ ਹੈ।
ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਉੱਥੋਂ ਦੀ ਮਰਿਆਦਾ ਹੈ ਉਹ ਠੀਕ ਕੀਤੀ। ਵਿਸਾਖੀ ਉੱਤੇ ਸਰਬੱਤ ਖਾਲਸੇ ਨੂੰ ਇਕੱਠੇ ਹੋਣ ਲਈ ਕਿਹਾ, ਸੱਦੇ ਭੇਜੇ ਗਏ। ਭਾਰਤ ਦੇ ਅੰਦਰ ਜਿੱਥੇ ਕਿਤੇ ਵੀ ਸਿੱਖ ਵਸਦਾ ਸੀ, ਸਾਰਿਆਂ ਤੱਕ ਸੁਨੇਹਾ ਪਹੁੰਚਿਆ ਕਿ ਵਿਸਾਖੀ ਦੇ ਸਮੇਂ ਆਪਾਂ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਕੱਠੇ ਹੋਣਾ ਹੈ। ਭਾਈ ਮਨੀ ਸਿੰਘ ਜੀ ਨੇ ਹਾਲਾਤ ਦੇਖ ਲਏ ਕਿ ਕਿਸੇ ਹੱਲ ਦੀ ਲੋੜ ਹੈ। ਹੁਣ ਆਪਣੇ ਪਰਿਵਾਰ ਦੇ ਵਿੱਚ ਝਗੜਾ ਹੋ ਜਾਏ, ਜਿਹੜਾ ਤੇ ਪਰਿਵਾਰ ਦਾ ਸਿਆਣਾ ਮੈਂਬਰ ਹੁੰਦਾ ਉਹ ਤੇ ਹਰ ਸਮੇਂ ਇਹ ਗੱਲ ਸੋਚ ਕੇ ਚੱਲਦਾ, ਜਿੰਨਾ ਸਮਾਂ ਤੇ ਸਾਡੇ ਪਰਿਵਾਰ ਵਿੱਚ ਏਕਾ ਹੈ, ਆਪਸੀ ਪਿਆਰ ਹੈ, ਓਨਾ ਸਮਾਂ ਅਸੀਂ ਸਾਰੇ ਰਲ ਮਿਲ ਕੇ ਵੱਡੀ ਤੋਂ ਵੱਡੀ ਮੁਸੀਬਤ ਨਾਲ ਵੀ ਲੜ ਸਕਦੇ ਹਾਂ। ਪਰ ਉਹਨਾਂ ਨੇ ਸੋਚਿਆ ਕਿ ਸਿੱਖ ਪੰਥ ਤੇ ਬਹੁਤ ਵੱਡਾ ਹੈ, ਬਹੁਤ ਦੂਰ ਦੂਰ ਤੱਕ ਸਿੱਖ ਧਰਮ ਫੈਲ ਗਿਆ, ਜੇਕਰ ਨਾ ਹੱਲ ਕੱਢਿਆ ਗਿਆ ਤਾਂ ਹਾਲਾਤ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਨਹੀਂ ਹੋਣਗੇ, ਨਹੀਂ ਤਾਂ ਇਹ ਲਾਵਾ ਫੁੱਟ ਕੇ ਪੰਥ ਦੇ ਖੜੇ ਮਹਿਲ ਨੂੰ ਵੀ ਉਖੇੜ ਦੇਵੇਗਾ। ਹੁਣ ਆਪਾਂ ਨੇ ਕੋਈ ਮਕਾਨ ਬੜੀ ਮਿਹਨਤ ਨਾਲ ਤਿਆਰ ਕੀਤਾ ਹੋਏ, ਹੁਣ ਨਵੇਂ ਖੜੇ ਕੀਤੇ ਮਕਾਨ ਵਿੱਚ, ਨਵੀਂ ਤਿਆਰ ਕੀਤੀ ਕੋਠੀ ਵਿੱਚ ਤਰੇੜ ਆ ਜੇ, ਅਸੀਂ ਫੌਰਨ ਕਿਸੇ ਸਿਆਣੇ ਕਾਰੀਗਰ ਕੋਲ ਜਾਂਦੇ ਹਾਂ। ਕਾਹਦੇ ਵਾਸਤੇ? ਤਾਂ ਕਿ ਜਿਹੜੀ ਮਿਹਨਤ ਨਾਲ ਅਸੀਂ ਮਕਾਨ ਤਿਆਰ ਕੀਤਾ ਹੈ, ਕੋਠੀ ਤਿਆਰ ਕੀਤੀ ਹੈ, ਉਹਨੂੰ ਸਹੀ ਕੀਤਾ ਜਾ ਸਕੇ। ਫਿਰ ਉਹ ਜਗ੍ਹਾ ਦਾ ਆ ਕੇ ਜਾਇਜ਼ਾ ਲੈਂਦਾ ਹੈ, ਜਿਹੜੀ ਕੰਧ ਵਿੱਚ ਆਈ ਹੁੰਦੀ ਤਰੇੜ ਹੈ ਉਹਨੂੰ ਦੂਰ ਕਰ ਸਕਦਾ, ਦੂਰ ਕਰਦਾ। ਹੁਣ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਚੌਦਾਂ ਸੌ ਉਣੱਤਰ ਈਸਵੀ ਦੇ ਵਿੱਚ ਹੋਇਆ। ਚੌਦਾਂ ਸੌ ਉਣੱਤਰ ਈਸਵੀ ਦੇ ਵਿੱਚ ਸਿੱਖੀ ਦਾ ਮਹਿਲ ਉਸਰਨਾ ਸ਼ੁਰੂ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਵੇਖ ਲਓ, ਦਸ ਗੁਰੂਆਂ ਦਾ ਸਮਾਂ ਦੋ ਸੌ ਉਨਤਾਲੀ ਸਾਲ ਦਾ ਸਮਾਂ ਬਣ ਜਾਂਦਾ ਹੈ, ਦੋ ਸੌ ਉਣਤਾਲੀ। ਜੇ ਸਿੱਖੀ ਦੇ ਮਹਿਲ ਨੂੰ, ਜਿਸ ਕੌਮ ਨੂੰ ਖੜਿਆ ਕਰਨ ਵਾਸਤੇ ਇੰਨਾ ਟਾਈਮ ਲੱਗਿਆ ਹੋਏ, ਇੱਕ ਆਪਸੀ ਫੁੱਟ ਉਸ ਕੌਮ ਨੂੰ ਵੱਖਰਿਆਂ ਵੱਖਰਿਆਂ ਕਰ ਸਕਦੀ ਹੈ। ਹੁਣ ਭਾਈ ਮਨੀ ਸਿੰਘ ਜੀ ਨੇ ਸੋਚਿਆ ਕਿ ਕਿਸੇ ਪ੍ਰਕਾਰ ਦਾ ਹੱਲ ਲੱਭਣ ਦੀ ਲੋੜ ਹੈ। ਅਕਾਲ ਬੁੰਗੇ ਉੱਤੇ ਤੱਤ ਖਾਲਸਾ ਦੇ ਜਥੇਦਾਰ ਬਾਬਾ ਕਾਹਨ ਸਿੰਘ, ਅਕਾਲ ਬੁੰਗਾ ਸਮਝਦੇ ਹੋ? ਅਕਾਲ ਤਖਤ ਸਾਹਿਬ ਨੂੰ ਪਹਿਲਾਂ ਅਕਾਲ ਬੁੰਗਾ ਕਹਿੰਦੇ ਸੀ, ਠੀਕ ਹੈ ਬੇਟਾ? ਅਕਾਲ ਬੁੰਗਾ ਤੋਂ ਭਾਵ ਹੈ ਅਕਾਲ ਤਖਤ ਸਾਹਿਬ। ਤੱਤ ਖਾਲਸਾ ਦੇ ਜਥੇਦਾਰ ਬਾਬਾ ਕਾਹਨ ਸਿੰਘ ਤੇ ਬੰਦਈ ਖਾਲਸਾ ਦੇ ਜਥੇਦਾਰ ਮਹੰਤ ਖੇਮਕਰਨ ਸਿੰਘ ਨੇ ਕਬਜ਼ਾ ਕਰ ਲਿਆ। ਸਿੱਖਾਂ ਵਿੱਚ ਉਸ ਸਮੇਂ ਬਹੁਤ ਜ਼ਿਆਦਾ ਰੋਸ ਵੱਧ ਗਿਆ, ਜਦੋਂ ਕਿ ਮਹੰਤ ਰਥਾਂ ਉੱਤੇ ਗਦੇਲੇ ਲਗਾ ਕੇ ਦਰਬਾਰ ਸਾਹਿਬ ਤੱਕ ਆ ਗਿਆ। ਹੁਣ ਕੋਈ ਬਹੁਤ ਵੱਡਾ ਮੰਤਰੀ ਹੋਏ ਜਾਂ ਕੋਈ ਰਾਜਾ ਹੋਏ, ਪੁਰਾਣੇ ਸਮਿਆਂ ਦੇ ਵਿੱਚ ਆਪਾਂ ਵੇਖਦੇ ਹਾਂ, ਟੀਵੀਆਂ ਦੇ ਵਿੱਚ ਵੀ ਵੇਖਦੇ ਹਾਂ, ਰਾਜੇ ਦੀ ਕੁਰਸੀ ਹਮੇਸ਼ਾ ਉੱਚੀ ਹੁੰਦੀ ਹੈ ਨਾ, ਵਜ਼ੀਰਾਂ ਦੀ ਨੀਵੀਂ। ਅਸੀਂ ਗੁਰੂ ਸਾਹਿਬ ਨੂੰ ਰਾਜਿਆਂ ਵਰਗਾ ਸਤਿਕਾਰ ਦੇਣਾ ਹੈ। ਗੁਰੂ ਸਾਹਿਬ ਸਾਡੇ ਲਈ ਰਾਜਿਆਂ ਤੋਂ ਵੀ ਉੱਪਰ ਨੇ, ਇਸ ਕਰਕੇ ਗੁਰੂ ਸਾਹਿਬ ਜੀ ਦਾ ਆਸਣ ਹੈ ਜਿਹੜਾ ਉੱਚਾ ਰੱਖਿਆ ਜਾਂਦਾ ਹੈ ਤੇ ਸੰਗਤ ਹੈ ਜਿਹੜੀ ਉਹ ਨੀਵੇਂ ਥਾਂ ਦੇ ਵਿੱਚ ਬਹਿੰਦੀ ਹੈ। ਪਰ ਉਹ ਮਹੰਤ ਨੇ ਕੀ ਕੀਤਾ ਕਿ ਰਥਾਂ ਉੱਤੇ ਗਦੇਲੇ ਲਗਾ ਕੇ ਦਰਬਾਰ ਸਾਹਿਬ ਤੱਕ ਆ ਗਿਆ। ਵਿਸਾਖੀ ਵਾਲੇ ਦਿਨ, ਦਿਹਾੜੇ ਮਤਲਬ ਦਿਨ, ਭਾਈ ਮਨੀ ਸਿੰਘ ਜੀ ਨੇ ਤਜਵੀਜ਼ ਪੇਸ਼ ਕੀਤੀ ਕਿ ਨਿੱਤ ਦਾ ਝਗੜਾ ਮਿਟਾਉਣ ਲਈ ਤੇ ਪ੍ਰਬੰਧ ਕਿਸੇ ਦੇ ਹੱਥ ਵਿੱਚ ਹੋਣਾ ਚਾਹੀਦਾ ਹੈ। ਵਾਰਿਸ ਕੌਣ ਹੈ? ਹੁਣ ਆਪਾਂ ਕੀ ਪੜ੍ਹਦੇ ਹਾਂ? ਏਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ, ਏਕ ਪਿਤਾ ਏਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ। ਅਸੀਂ ਸਾਰੇ ਪੜ੍ਹਦੇ ਹਾਂ ਕਿ ਅਸੀਂ ਉਸ ਇੱਕ ਰੱਬ ਜੀ ਦੇ ਬੱਚੇ ਹਾਂ, ਸਾਡਾ ਮਾਲਕ ਸਭ ਦਾ ਕੌਣ ਹੈ? ਉਹ ਪਰਮਾਤਮਾ। ਅਸੀਂ ਸਾਰੇ ਸੰਸਾਰ ਦੇ ਜੀਵ ਕੀ ਹਾਂ? ਉਸ ਪਰਮਾਤਮਾ ਦੇ ਬਣਾਏ ਹੋਏ ਬੱਚੇ ਹਾਂ, ਉਸ ਪਰਮਾਤਮਾ ਦੇ ਬਣਾਏ ਹੋਏ ਹਾਂ। ਹੁਣ ਦੋਨਾਂ ਦੇ ਵਿੱਚ ਇਸ ਗੱਲ ਦਾ ਝਗੜਾ, ਉਹ ਕਹਿੰਦੇ ਪ੍ਰਬੰਧ ਅਸੀਂ ਸਾਂਭਣਾ, ਉਹ ਕਹਿੰਦੇ ਅਸੀਂ ਸਾਂਭਣਾ। ਭਾਈ ਮਨੀ ਸਿੰਘ ਜੀ ਕਹਿੰਦੇ ਵਾਰਸ ਕੌਣ ਹੋਣਾ ਚਾਹੀਦਾ ਹੈ? ਆਪਾਂ ਪਰਚੀਆਂ ਪਾ ਲੈਂਦੇ ਹਾਂ। ਕੀ ਪਾ ਲੈਂਦੇ ਹਾਂ? ਇਸ ਲਈ ਹਰ ਕੀ ਪੌੜੀ ਵਿੱਚ ਪਰਚੀਆਂ ਪਾਈਆਂ ਜਾਣ। ਹਰ ਕੀ ਪੌੜੀ ਸਮਝਦੇ ਹੋ? ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਹਰਮੰਦਰ ਸਾਹਿਬ ਕੌਣ ਕੌਣ ਗਏ ਨੇ? ਜਦੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ, ਥੋੜੀ ਜਿਹੀ ਜਗ੍ਹਾ ਦੇ ਵਿੱਚ ਬਾਉਂਡਰੀ ਜਿਹੀ ਕੀਤੀ ਹੋਈ ਹੈ, ਜੰਗਲਾ ਲਗਾਇਆ ਹੋਇਆ ਹੈ, ਉੱਥੇ ਸੰਗਤਾਂ ਹਰ ਕੀ ਪੌੜੀ ਤੇ ਚੂਲਾ ਛਕਦੀਆਂ ਨੇ, ਹਨਾ, ਉਹਨੂੰ ਹਰ ਕੀ ਪੌੜੀ ਕਹਿੰਦੇ ਨੇ, ਠੀਕ ਹੈ। ਉਸ ਜਗ੍ਹਾ ਦੇ ਵਿੱਚ ਪਰਚੀਆਂ ਪਾਈਆਂ ਗਈਆਂ, ਦੋਵੇਂ ਧਿਰਾਂ ਸਹਿਮਤ ਹੋ ਗਈਆਂ।
ਪਰਚੀਆਂ ਪਾਉਣ ਦੀ ਤੇ ਪਰਚੀਆਂ ਕੱਢਣ ਦੀ ਡਿਊਟੀ ਭਾਈ ਮਨੀ ਸਿੰਘ ਜੀ ਦੀ ਲੱਗੀ। ਭਾਈ ਮਨੀ ਸਿੰਘ ਜੀ ਨੇ ਦੋ ਪਰਚੀਆਂ, ਇੱਕ ਉੱਤੇ ਬੰਦਈ ਖਾਲਸਾ ਦਾ ਜੰਗੀ ਨਾਅਰਾ ਫਤਿਹ ਦਰਸ਼ਨ, ਦੂਜੀ ਉੱਤੇ ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਰ ਕੀ ਪੌੜੀ ਅੰਮ੍ਰਿਤਸਰ ਸਰੋਵਰ ਵਿੱਚ ਸੁੱਟੀਆਂ। ਫੈਸਲਾ ਹੋ ਗਿਆ ਸੀ ਕਿ ਜਿਸ ਦੀ ਪਰਚੀ ਪਹਿਲਾਂ ਤਰ ਆਏਗੀ, ਉਹ ਹੀ ਗੁਰਦੁਆਰਿਆਂ ਦੀ ਸੰਭਾਲ ਦਾ ਆਗੂ ਮਿੱਥਿਆ ਜਾਏਗਾ। ਕਰਨੀ ਕੁਦਰਤ ਦੀ ਕਿ ਕੁਝ ਸਮੇਂ ਲਈ ਦੋਵੇਂ ਪਰਚੀਆਂ ਹੀ ਡੁੱਬ ਗਈਆਂ। ਹੁਣ ਜਿਹੜੇ ਬੰਦਈ ਖਾਲਸਾ ਵਾਲੇ ਸੀ, ਉਹ ਫਤਿਹ ਨਹੀਂ ਬੁਲਾਉਂਦੇ ਸੀ, ਉਹ ਬੁਲਾਉਂਦੇ ਸੀ ਫਤਿਹ ਦਰਸ਼ਨ। ਕੀ ਬੁਲਾਉਂਦੇ ਸੀ?
ਫਤਿਹ ਦਰਸ਼ਨ।
ਪਹਿਲਾਂ ਸਾਰੇ ਫਤਿਹ ਹੀ ਬੁਲਾਉਂਦੇ ਸੀ। ਝਗੜਾ ਹੋ ਗਿਆ, ਨਾਅਰੇ ਵੱਖਰੋ ਵੱਖਰੇ ਕਰ ਲਏ, ਠੀਕ ਹੈ। ਦੋਵੇਂ ਪਰਚੀਆਂ ਦੇ ਇੱਕ ਤੇ ਫਤਿਹ ਦਰਸ਼ਨ, ਇੱਕ ਤੇ ਵਾਹਿਗੁਰੂ ਜੀ ਕੀ ਫਤਿਹ ਲਿਖਿਆ। ਪਰਚੀਆਂ ਸਰੋਵਰ ਵਿੱਚ ਸੁੱਟੀਆਂ। ਕਰਨੀ ਕੁਦਰਤ ਦੀ, ਐਸਾ ਹੋਇਆ ਕਿ ਦੋਵੇਂ ਪਰਚੀਆਂ ਡੁੱਬ ਗਈਆਂ। ਸਾਰਿਆਂ ਨੇ ਅਰਦਾਸ ਕੀਤੀ ਕਿ ਇਸ ਮਸਲੇ ਦਾ ਹੱਲ ਹੈ ਜਿਹੜਾ ਲੱਭ ਜਾਏ, ਕੋਈ ਇੱਕ ਜਿਹੜੀ ਪਰਚੀ ਹੈ ਉਹ ਉੱਪਰ ਆ ਜਾਏ। ਹੁਣ ਸਾਰੇ ਅੰਮ੍ਰਿਤਸਰ ਸਾਹਿਬ ਦੇ ਸਰੋਵਰ ਵੱਲ ਵੇਖ ਰਹੇ ਨੇ। ਜਸਨੀਤ ਕੌਰ, ਆਪਣੀ ਬੁੱਕ ਵੱਲ ਧਿਆਨ ਦਿਓ। ਸਾਰੇ ਸਿੱਖ ਅੰਮ੍ਰਿਤਸਰ ਸਰੋਵਰ ਵੱਲ ਵੇਖ ਰਹੇ ਨੇ। ਥੋੜੇ ਸਮੇਂ ਬਾਅਦ ਕੀ ਵੇਖਿਆ? ਵਾਹਿਗੁਰੂ ਜੀ ਕੀ ਫਤਿਹ ਵਾਲੀ ਜਿਹੜੀ ਪਰਚੀ ਹੈ, ਉਹ ਉੱਪਰ ਆ ਕੇ ਤੈਰਨ ਲੱਗ ਗਈ। ਇਸ ਤਰ੍ਹਾਂ ਭਾਈ ਮਨੀ ਸਿੰਘ ਜੀ ਦੇ ਵਿੱਚ ਪੈ ਜਾਣ ਕਾਰਨ ਸਿਆਣਪ ਨਾਲ ਇਹ ਝਗੜਾ ਅਮਨ ਸਹਿਤ ਮਜਿੱਠਿਆ ਗਿਆ ਤੇ ਭਰਾਵਾਂ ਦੇ ਹੱਥੋਂ ਭਰਾਵਾਂ ਦਾ ਲਹੂ ਡੁੱਲਣੋਂ ਬਚ ਗਿਆ। ਅੱਜ ਦੇ ਸਿੱਖਾਂ ਤੇ ਪਹਿਲਾਂ ਦੇ ਸਿੱਖਾਂ ਵਿੱਚ ਫਰਕ ਕੀ ਸੀ? ਫਰਕ ਇਹ ਸੀ, ਜੇ ਕਿਸੇ ਪ੍ਰਕਾਰ ਦਾ ਕੋਈ ਝਗੜਾ ਹੋ ਜਾਂਦਾ ਸੀ, ਜੇ ਇੱਕ ਕੋਈ ਸਿਆਣਾ ਆਗੂ, ਜਿਸ ਨੂੰ ਕਿ ਕੌਮ ਦਾ ਆਗੂ ਮੰਨਿਆ ਜਾਂਦਾ ਸੀ, ਗੁਰੂ ਦੀ ਮੱਤ ਅਨੁਸਾਰ ਉਹ ਫੈਸਲਾ ਕਰਦਾ ਸੀ, ਬੇਟਾ ਇੱਧਰ ਧਿਆਨ ਦਿਓ, ਤਾਂ ਸਾਰਾ ਸਿੱਖ ਪੰਥ ਉਸ ਹੁਕਮ ਨੂੰ ਮੰਨਦਾ ਸੀ। ਵੇਖੋ, ਝਗੜਾ ਤੇ ਬਹੁਤ ਜ਼ਿਆਦਾ ਵਧਿਆ ਹੋਇਆ ਨਾ, ਪਰ ਭਾਈ ਮਨੀ ਸਿੰਘ ਜੀ ਨੂੰ ਕੌਮ ਨੇ ਆਗੂ ਸਮਝਿਆ। ਕੀ ਸਮਝਿਆ? ਉਹਨਾਂ ਨੇ ਭਾਈ ਮਨੀ ਸਿੰਘ ਜੀ ਤੇ ਗੱਲ ਸੁੱਟ ਦਿੱਤੀ, ਜੋ ਇਹ ਫੈਸਲਾ ਕਰਨਗੇ ਠੀਕ ਹੈ। ਭਾਈ ਮਨੀ ਸਿੰਘ ਜੀ ਨੇ ਫੈਸਲਾ ਕੀਤਾ ਕਿ ਫਤਿਹ ਦਰਸ਼ਨ ਵਾਲੀ, ਆਪਣਾ ਵਾਹਿਗੁਰੂ ਜੀ ਕੀ ਫਤਿਹ ਵਾਲੀ ਜਿਹੜੀ ਪਰਚੀ ਹੈ ਉਹ ਉੱਪਰ ਆ ਗਈ ਤੇ ਇਹ ਜਿਹੜਾ ਸਾਰਾ ਝਗੜਾ ਹੈ ਜਿਹੜਾ ਖਤਮ ਹੋ ਗਿਆ। ਸੰਨ ਸਤਾਰਾਂ ਸੌ ਇੱਕੀ ਤੋਂ ਭਾਈ ਮਨੀ ਸਿੰਘ ਜੀ ਕੌਮ ਦੀ ਸਮੁੱਚੀ ਅਗਵਾਈ ਕਰ ਰਹੇ ਸਨ। ਝਗੜੇ ਮੁਕਾਉਣ ਦੇ ਕਈ ਅਣਮੁੱਲੀਆਂ ਸਲਾਹਾਂ ਉਹ ਦਿੰਦੇ ਰਹੇ ਸਨ। ਦੀਵਾਲੀ ਅਤੇ ਵਿਸਾਖੀ ਤੇ ਸਿੰਘਾਂ ਦਾ ਇਕੱਠ ਕਰਕੇ ਸਿੰਘਾਂ ਨੂੰ ਜੁੜ ਬੈਠਣ ਦਾ ਮੌਕਾ ਉਹ ਬਖਸ਼ਦੇ ਸਨ। ਦੀਵਾਲੀ ਤੇ ਵਿਸਾਖੀ ਦੇ ਇਹਨਾਂ ਇਕੱਠਾਂ ਵਿੱਚ ਬਹੁਤ ਉਤਸ਼ਾਹ ਤੇ ਜਜ਼ਬਾ ਭਰਿਆ ਹੁੰਦਾ ਸੀ। ਵਿਸਾਖੀ ਦਾ ਜਿਹੜਾ ਜੋੜ ਮੇਲ ਹੈ ਇਹ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਤੋਂ ਸ਼ੁਰੂ ਹੋ ਗਿਆ ਸੀ। ਹੁਣ ਪੁਰਾਣੇ ਸਮਿਆਂ ਦੇ ਵਿੱਚ ਕੈਲੰਡਰ ਤਾਂ ਹੁੰਦੇ ਨਹੀਂ ਸਨ ਤੇ ਬੱਚਿਆਂ ਉਸ ਸਮੇਂ ਦੇ ਜਿਹੜੇ ਲੋਕ ਸਨ ਉਹਨਾਂ ਨੂੰ ਸਿਰਫ ਤਿਉਹਾਰ ਯਾਦ ਰਹਿੰਦੇ ਸੀ ਕਿ ਆਹ ਦੀਵਾਲੀ ਹੈ, ਕਿ ਆਹ ਲੋਹੜੀ ਹੈ, ਕਿ ਆਹ ਵਿਸਾਖੀ ਹੈ। ਉਹਨਾਂ ਦਾ ਧਿਆਨ ਕਾਹਦੇ ਵੱਲ ਰਹਿੰਦਾ ਸੀ? ਤਿਉਹਾਰਾਂ ਵੱਲ। ਇਸ ਕਰਕੇ ਉਹਨਾਂ ਤਿਉਹਾਰਾਂ ਨੂੰ ਗੁਰਮਤਿ ਦੇ ਪ੍ਰਚਾਰ ਵਾਸਤੇ ਵਰਤਿਆ ਜਾਂਦਾ ਸੀ। ਦੀਵਾਲੀ ਅਤੇ ਵਿਸਾਖੀ ਦੇ ਸਮੇਂ ਸਿੱਖਾਂ ਦਾ ਜਿਹੜਾ ਕੇਂਦਰੀ ਸਥਾਨ ਹੈ ਅੰਮ੍ਰਿਤਸਰ ਸਾਹਿਬ ਵਿਖੇ ਸਿੱਖ ਵੱਡੀ ਗਿਣਤੀ ਵਿੱਚ ਆਉਂਦੇ ਤੇ ਇਕੱਠੇ ਹੁੰਦੇ। ਹੁਣ ਸਤਾਰਾਂ ਸੌ ਇੱਕੀ ਤੋਂ ਬਾਅਦ ਸਤਾਰਾਂ ਸੌ ਅਠੱਤੀ ਈਸਵੀ ਦਾ ਸਮਾਂ ਆਉਂਦਾ ਹੈ। ਦੀਵਾਲੀ ਨੂੰ ਭਾਈ ਮਨੀ ਸਿੰਘ ਜੀ ਨੇ ਇਕੱਠ ਕਰਨ ਬਾਰੇ ਸੋਚਿਆ। ਉਸ ਸਮੇਂ ਦਾ ਜਿਹੜਾ ਹਾਕਮ ਹੈ, ਇਹ ਕਹਿ ਲਓ ਜਿਸ ਦੀ ਸਰਕਾਰ ਹੈ, ਜ਼ਕਰੀਆ ਖਾਂ, ਉਸਨੇ ਇਸ ਸ਼ਰਤ ਉੱਤੇ ਇਜਾਜ਼ਤ ਦਿੱਤੀ ਕਿ ਪੰਜ ਹਜ਼ਾਰ ਰੁਪਏ ਕਰ ਵਜੋਂ ਤਾਰੇ ਜਾਣਗੇ। ਕਰ ਭਾਵ ਸਮਝਦੇ ਹੋ? ਟੈਕਸ। ਬੇਟਾ ਤੁਸੀਂ ਕਿਤਾਬਾਂ ਵੱਲ ਧਿਆਨ ਰੱਖੋ। ਦੀਵਾਲੀ ਤੇ ਇਕੱਠ ਕਰਨ ਦੀ ਸੋਚੀ ਤੇ ਜ਼ਕਰੀਆ ਖਾਂ ਤੋਂ ਜਦੋਂ ਇਜਾਜ਼ਤ ਲੈਣ ਵਾਸਤੇ ਗਏ, ਉਹ ਕਹਿਣ ਲੱਗਾ ਪੰਜ ਹਜ਼ਾਰ ਰੁਪਏ ਤੁਹਾਨੂੰ ਟੈਕਸ ਭਰਨਾ ਪਏਗਾ। ਕੀ ਭਰਨਾ ਪਏਗਾ? ਉਸ ਸਮੇਂ ਦੇ ਜਿਹੜੇ ਹਜ਼ਾਰਾਂ ਨੇ ਉਹ ਲੱਖਾਂ ਦੇ ਬਰਾਬਰ ਹੁੰਦੇ ਸੀ, ਠੀਕ ਹੈ। ਭਾਈ ਸਾਹਿਬ ਨੇ ਪ੍ਰਵਾਨ ਕੀਤਾ ਕਿਉਂਕਿ ਹਰ ਹੀਲੇ ਇਕੱਠ ਕਰਨਾ ਬਹੁਤ ਜ਼ਰੂਰੀ ਸਮਝਦੇ ਸਨ। ਚਲੋ ਉਹਨਾਂ ਨੇ ਮੰਨ ਲਿਆ ਜੇ ਪੰਜ ਹਜ਼ਾਰ ਰੁਪਇਆ ਟੈਕਸ ਦੇਣ ਦੇ ਨਾਲ ਸਿੱਖ ਇਕੱਤਰ ਹੋ ਸਕਦੇ ਨੇ ਤਾਂ ਕੋਈ ਮਾੜੀ ਗੱਲ ਨਹੀਂ। ਉਹਨਾਂ ਦਾ ਖਿਆਲ ਸੀ ਕਿ ਸਰਬੱਤ ਖਾਲਸਾ ਦੇ ਜੁੜਨ ਨਾਲ ਆਸਾਨੀ ਨਾਲ ਸਿੱਖ ਇਕੱਠੇ ਹੋ ਜਾਣਗੇ। ਦੂਸਰੇ ਪਾਸੇ ਜ਼ਕਰੀਆ ਖਾਂ ਵੀ ਤਾਕ ਵਿੱਚ ਸੀ, ਸਿੱਖਾਂ ਦੇ ਇਕੱਠ ਨੂੰ ਉਹ ਜਾਲ ਵਿੱਚ ਆਇਆ ਸ਼ਿਕਾਰ ਸਮਝਦਾ ਸੀ। ਹੁਣ ਉਸ ਸਮੇਂ ਦੀ ਜਿਹੜੀ ਹਕੂਮਤ ਹੈ, ਉਸ ਸਮੇਂ ਦੇ ਜਿਹੜੇ ਜ਼ਾਲਮ ਲੋਕ ਨੇ, ਉਹ ਤੇ ਹਰ ਸਮੇਂ ਇਹ ਗੱਲ ਚਾਹੁੰਦੇ ਸੀ ਕਿ ਸਿੱਖਾਂ ਨੂੰ ਖਤਮ ਕੀਤਾ ਜਾ ਸਕੇ, ਸਿੱਖ ਵੱਡੀ ਗਿਣਤੀ ਵਿੱਚ ਇਕੱਠੇ ਹੋਣਗੇ। ਉਹਨਾਂ ਨੇ ਪ੍ਰਵਾਨਗੀ ਕਿਉਂ ਦਿੱਤੀ ਕਿ ਸਿੱਖ ਵੱਡੀ ਗਿਣਤੀ ਵਿੱਚ ਜਦੋਂ ਇਕੱਠੇ ਹੋਣਗੇ ਉਹਨਾਂ ਤੇ ਆਪਾਂ ਇੱਕਦਮ ਹਮਲਾ ਕਰ ਦੇਵਾਂਗੇ, ਥੋੜੇ ਸਮੇਂ ਦੇ ਵਿੱਚ ਬਹੁਤੇ ਸਿੱਖ ਨੇ ਜਿਹੜੇ ਉਹ ਮੁਕਾ ਦਿੱਤੇ ਜਾਣਗੇ। ਸਰਬੱਤ ਖਾਲਸਾ ਜਦੋਂ ਕੋਈ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਗੁਰਮਤਾ ਕਰਨਾ ਹੁੰਦਾ ਸੀ, ਕੋਈ ਫੈਸਲਾ ਕਰਨਾ ਹੁੰਦਾ ਸੀ, ਉਸ ਸਮੇਂ ਕੀਤਾ ਜਾਂਦਾ ਸੀ। ਦਸੰਬਰ ਨਵੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਪਹਿਲੀ ਵਾਰ ਬੇਅਦਬੀ ਹੋਈ ਹੈ ਪੰਜਾਬ ਦੇ ਵਿੱਚ, ਬਾਦਲ ਦੀ ਸਰਕਾਰ ਸੀ, ਉਸ ਸਮੇਂ ਵੀ ਸਰਬੱਤ ਖਾਲਸਾ ਹੋਇਆ ਅੰਮ੍ਰਿਤਸਰ ਸਾਹਿਬ ਦੇ ਨੇੜੇ। ਉਸ ਸਮੇਂ ਵੀ ਲੱਖਾਂ ਸਿੱਖ, ਲੱਖਾਂ ਦੀ ਗਿਣਤੀ ਵਿੱਚ ਦੋ ਹਜ਼ਾਰ ਪੰਦਰਾਂ ਵਿੱਚ ਪਹੁੰਚੇ ਸਨ, ਪਰ ਆਗੂ ਵਧੀਆ ਨਹੀਂ ਸੀ, ਆਗੂ ਵਧੀਆ ਜਿਸ ਕਰਕੇ ਉਹ ਸਿੱਖਾਂ ਦਾ ਕੀਤਾ ਹੋਇਆ ਸਰਬੱਤ ਖਾਲਸਾ ਕਿਸੇ ਕੰਮ ਨਹੀਂ ਆ ਸਕਿਆ, ਚੰਗੇ ਫੈਸਲੇ ਨਹੀਂ ਹੋ ਸਕੇ। ਇਸ ਕਰਕੇ ਦੂਸਰੇ ਪਾਸੇ ਜ਼ਕਰੀਆ ਖਾਂ ਤਾਕ ਵਿੱਚ ਸੀ ਕਿ ਸਿੱਖਾਂ ਦੇ ਇਕੱਠ ਨੂੰ ਉਹ ਜਾਲ ਵਿੱਚ ਆਇਆ ਇੱਕ ਸ਼ਿਕਾਰ ਸਮਝਦਾ ਸੀ। ਉਸ ਦੀ ਵਿਉਂਤ ਇਹ ਸੀ ਕਿ ਜੁੜੇ ਖਾਲਸੇ ਨੂੰ ਦੀਵਾਲੀ ਵਾਲੀ ਰਾਤ ਨੂੰ ਘੇਰ ਕੇ ਤੋਪਾਂ ਨਾਲ ਉਡਾ ਦਿੱਤਾ ਜਾਵੇਗਾ, ਜਿਵੇਂ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਕੀਤਾ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਸੰਗਤਾਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਇਕੱਠੀਆਂ ਹੋਈਆਂ ਸੀ। ਉੱਥੇ ਵੀ ਬੇਦੋਸ਼ੇ ਜਿਹੜੇ ਗੁਰੂ ਕੇ ਸਿੱਖ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਰੇ ਗਏ। ਅੱਜ ਦੀ ਕਲਾਸ ਵਿੱਚ ਇੰਨਾ ਹੀ ਕਾਫੀ ਹੈ। ਅੱਜ ਦੀ ਕਲਾਸ ਵਿੱਚ ਆਪਾਂ ਨੇ ਪੜ੍ਹਿਆ ਕਿ ਜਦੋਂ ਸਿੱਖ ਨੇ ਜਿਹੜੇ ਦੋ ਧੜਿਆਂ ਵਿੱਚ ਵੰਡੇ ਗਏ, ਬੰਦਈ ਖਾਲਸਾ, ਤੱਤ ਖਾਲਸਾ, ਅਗਾਂਹ ਵਧੂ ਸੋਚ ਤੋਂ ਕੰਮ ਲੈਂਦੇ ਹੋਏ ਭਾਈ ਮਨੀ ਸਿੰਘ ਜੀ ਨੇ ਬੜੀ ਸਿਆਣਪ ਨਾਲ ਦੋਨਾਂ ਜਥਿਆਂ ਦਾ ਜਿਹੜਾ ਝਗੜਾ ਹੈ ਖਤਮ ਕਰਵਾਇਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਨੇ ਉਹ ਇਕੱਠੇ ਜੁੜ ਕੇ ਰਹਿ ਸਕਣ। ਹੁਣ ਦੀਵਾਲੀ ਦੇ ਸਮੇਂ ਇਕੱਠ ਤੇ ਸੱਦ ਲਿਆ, ਹੁਣ ਸਮੇਂ ਦੀ ਸਰਕਾਰ ਨੀਤੀ ਬਣਾਈ ਬੈਠੀ ਹੈ ਕਿ ਅਸੀਂ ਸਿੱਖਾਂ ਨੂੰ ਘੇਰ ਕੇ ਕਤਲ ਕਰਨਾ ਹੈ। ਅੱਗੇ ਕਿਵੇਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ, ਕੀ ਕੁਝ ਵਾਪਰਦਾ ਹੈ, ਚੌਥੇ ਪਾਰਟ ਦੇ ਵਿੱਚ ਆਪਾਂ ਅਗਲੀ ਕਲਾਸ ਵਿੱਚ ਅਗਲਾ ਇਤਿਹਾਸ ਹੈ ਜਿਹੜਾ ਸਾਂਝਾ ਕਰਾਂਗੇ। ਕਲਾਸ ਦੀ ਇੱਥੇ ਹੀ ਸਮਾਪਤੀ ਹੈ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।